ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਪਰਿਵਾਰਕ ਕਹਾਣੀ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਪਰਿਵਾਰਕ ਕਹਾਣੀ ਦੇ ਨਾਲ। ਆਪਾਂ ਅਕਸਰ ਸੁਣਦੇ ਹਾਂ ਕਿ ਸਿਆਣੇ ਕਹਿੰਦੇ ਨੇ ਕਿ ਜੇ ਨਰਕ ਸੁਰਗ ਕਿਤੇ ਹੈ ਤਾਂ ਉਹ ਇਸ ਧਰਤੀ ਤੇ ਹੀ ਆ। ਜੇ ਅਸੀਂ ਕਿਸੇ ਨਾਲ ਮਾੜਾ ਕਰਦੇ ਹਾਂ ਤਾਂ ਉਹਦਾ ਹਿਸਾਬ ਸਾਨੂੰ ਇੱਥੇ ਹੀ ਦੇਣਾ ਪੈਂਦਾ। ਪਹਿਲਾਂ ਲੋਕ ਕਿਹਾ ਕਰਦੇ ਸੀ ਕਿ ਜੇ ਕੋਈ ਕਿਸੇ ਨਾਲ ਧੋਖਾ ਕਰਦਾ, ਠੱਗੀ ਕਰਦਾ ਤਾਂ ਉਹਨੂੰ ਨਰਕਾਂ 'ਚ ਜਗ੍ਹਾ ਮਿਲਦੀ ਆ, ਪਰ ਇੱਥੇ ਵੀ ਹਿਸਾਬ ਕਿਤਾਬ ਆ ਜਿਹੜੇ ਹੋ ਜਾਂਦੇ ਆ ਉਹ। ਆਪਣੀ ਅੱਜ ਦੀ ਕਹਾਣੀ ਦੋ ਭਰਾਵਾਂ ਦੀ ਕਹਾਣੀ ਆ। ਸੁਰਜੀਤ ਸਿੰਘ ਤੇ ਬਲਵੰਤ ਸਿੰਘ ਦੋਨੋਂ ਭਰਾ ਨੇ, ਦੋਨੋਂ ਇਕੱਠੇ ਪਰਿਵਾਰ ਦੇ ਵਿੱਚ ਰਹਿੰਦੇ ਆ। ਜਦੋਂ ਦੋਨਾਂ ਦਾ ਵਿਆਹ ਹੁੰਦਾ ਤਾਂ ਉਹਨਾਂ ਦੇ ਮਾਂ-ਪਿਓ ਆ ਜਿਹੜੇ ਉਹ ਬਜ਼ੁਰਗ ਹੋ ਚੁੱਕੇ ਸੀ ਤੇ ਉਹਨਾਂ ਦੇ ਮਾਂ-ਪਿਓ ਉਹਨਾਂ ਦੇ ਵਿਆਹ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਦੀ ਮੌਤ ਹੋ ਜਾਂਦੀ ਆ। ਹੁਣ ਸੁਰਜੀਤ ਤੇ ਬਲਵੰਤ ਆ ਜਿਹੜੇ, ਉਹਨਾਂ ਦੀਆਂ ਪਤਨੀਆਂ ਤੇ ਉਹ ਦੋਨੋਂ ਘਰ ਦੇ ਵਿੱਚ ਰਹਿੰਦੇ ਆ। ਜਿਹੜਾ ਸੁਰਜੀਤ ਸੀ ਉਹਦੇ ਇੱਕ ਪੁੱਤ ਹੋਇਆ ਤੇ ਜਿਹੜਾ ਬਲਵੰਤ ਸੀ ਉਹਦੇ ਇੱਕ ਪੁੱਤ ਤੇ ਇੱਕ ਧੀ ਹੋ ਜਾਂਦੇ ਆ। ਸਮਾਂ ਗੁਜ਼ਰਦਾ, ਬੱਚੇ ਆ ਜਿਹੜੇ ਉਹ ਇਕੱਠੇ ਖੇਡਦੇ ਆ, ਇਕੱਠੇ ਪਲਦੇ ਆ, ਇਕੱਠੇ ਹੀ ਪੜ੍ਹਦੇ ਆ। ਇੱਕ ਪਰਿਵਾਰ ਦੇ ਵਿੱਚ ਬਹੁਤ ਉਹਨਾਂ ਦਾ ਆਪਸ ਵਿੱਚ ਮੋਹ ਹੁੰਦਾ। ਸਮਾਂ ਗੁਜ਼ਰਦਾ ਗਿਆ, ਬੱਚੇ ਪੜ੍ਹ ਲਿਖ ਗਏ। ਸੁਰਜੀਤ ਸਿੰਘ ਆ ਜਿਹੜਾ ਉਹ ਬਿਮਾਰ ਰਹਿਣ ਲੱਗ ਗਿਆ ਤੇ ਸੁਰਜੀਤ ਸਿੰਘ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਵੀ ਆਪਣਾ ਪੁੱਤ ਵੀ ਅਜੇ ਛੋਟਾ ਗਾ, ਵੀ ਪਰ ਮੈਨੂੰ ਐਂ ਲੱਗਦਾ ਵੀ ਮੈਂ ਆਪਣੇ ਪੁੱਤ ਦਾ ਵਿਆਹ ਵੀ ਨਹੀਂ ਦੇਖ ਸਕਣਾ, ਵੀ ਮੈਂ ਪਹਿਲਾਂ ਮੈਨੂੰ ਕੁਛ ਹੋਊਗਾ। ਉਹ ਕਹਿ ਦਿੰਦੀ ਵੀ ਨਹੀਂ, ਇਹੋ ਜਿਹੀ ਗੱਲ ਨਾ ਕਰਿਆ ਕਰੋ, ਵੀ ਆਪਣੇ ਇੱਕੋ ਇੱਕ ਤਾਂ ਪੁੱਤ ਆ, ਵੀ ਤੁਸੀਂ ਐਂ ਕਿਉਂ ਕਹਿੰਦੇ ਹੋਗੇ, ਵੀ ਸਗੋਂ ਬੰਦੇ ਨੂੰ ਪੋਜ਼ੀਟਿਵ ਰਹਿਣਾ ਚਾਹੀਦਾ। ਚਲੋ ਕਹਿੰਦੇ ਹੁੰਦੇ ਆ ਹਨਾ, ਕਈ ਵਾਰੀ ਜਦੋਂ ਕਿਸੇ ਦੇ ਦਿਨ ਥੋੜ੍ਹੇ ਰਹਿੰਦੇ ਹੋਣ ਜਾਂ ਟਾਈਮ ਥੋੜ੍ਹਾ ਰਹਿੰਦਾ ਹੋਵੇ ਤਾਂ ਉਹਨੂੰ ਪਤਾ ਲੱਗ ਜਾਂਦਾ। ਤੇ ਉਹੀ ਗੱਲ ਹੋਈ, ਸੁਰਜੀਤ ਸਿੰਘ ਸੀ ਜਿਹੜਾ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਸਾਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਸੁਰਜੀਤ ਸਿੰਘ ਦਾ ਭਰਾ ਬਲਵੰਤ ਸਿੰਘ ਭੁੱਬਾਂ ਮਾਰ-ਮਾਰ ਰੋਂਦਾ, ਕਿਉਂਕਿ ਦੋਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਬੱਚੇ ਬਹੁਤ ਰੋਂਦੇ ਆ। ਕਹਿੰਦੇ ਆ ਜੇ ਸਮਾਂ ਕੋਈ ਜ਼ਖਮ ਦਿੰਦਾ ਤੇ ਸਮਾਂ ਉਹਨੂੰ ਭਰ ਵੀ ਦਿੰਦਾ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਬਲਵੰਤ ਸਿੰਘ ਸੀ ਜਿਹੜਾ ਉਹ ਆਪਣੇ ਭਤੀਜੇ ਨੂੰ ਬਹੁਤ ਪਿਆਰ ਕਰਦਾ, ਸੁਰਜੀਤ ਸਿੰਘ ਦੇ ਬੇਟੇ ਨੂੰ ਇੰਨਾ ਪਿਆਰ ਕਰਦਾ ਆਪਣੀ ਔਲਾਦ ਨਾਲੋਂ ਵੀ ਵੱਧ। ਤੇ ਸੁਰਜੀਤ ਸਿੰਘ ਦੇ ਪੁੱਤ ਨੂੰ ਕਦੇ ਵੀ ਆਪਣੇ ਪਿਓ ਦੀ ਕਮੀ ਮਹਿਸੂਸ ਨਹੀਂ ਹੋਈ ਸੀ। ਉਹ ਸੋਚਦਾ ਰਹਿੰਦਾ ਵੀ ਮੇਰੇ ਤਾਇਆ ਜੀ ਕਿੰਨੇ ਚੰਗੇ ਨੇ, ਵੀ ਦੇਖ ਆਪਣੀ ਔਲਾਦ ਨੂੰ ਓਨਾ ਪਿਆਰ ਨਹੀਂ ਕਰਦੇ, ਵੀ ਇਹਨਾਂ ਦੇ ਦਿਲ 'ਚ ਇਹ ਆ ਵੀ ਕਿਤੇ ਮੈਨੂੰ ਇਹ ਕਮੀ ਫੀਲ ਨਾ ਹੋਵੇ ਵੀ ਮੇਰੇ ਪਾਪਾ ਇਸ ਦੁਨੀਆ 'ਤੇ ਨਹੀਂ ਰਹੇ। ਸੁਰਜੀਤ ਸਿੰਘ ਦਾ ਬੇਟਾ ਸੀ ਜਿਹੜਾ ਉਹ ਪੜ੍ਹਾਈ ਦੇ ਵਿੱਚ ਕਾਫੀ ਹੁਸ਼ਿਆਰ ਸੀ ਤੇ ਉਹਨੂੰ ਨੌਕਰੀ ਮਿਲ ਜਾਂਦੀ ਆ। ਨੌਕਰੀ ਉਹਦੀ ਦੂਰ ਹੁੰਦੀ ਆ ਘਰ ਤੋਂ 150 ਕਿਲੋਮੀਟਰ, 30-35 ਹਜ਼ਾਰ ਉਹਦੀ ਤਨਖਾਹ ਹੁੰਦੀ ਆ, ਸਰਕਾਰੀ ਨੌਕਰੀ ਹੁੰਦੀ ਆ। ਚਲੋ ਜਦੋਂ ਉਹਨੂੰ ਨੌਕਰੀ ਮਿਲੀ ਤਾਂ ਬਲਵੰਤ ਸਿੰਘ ਬਹੁਤ ਖੁਸ਼ ਹੋਇਆ। ਉਹ ਆਪਣੇ ਭਤੀਜੇ ਨੂੰ ਕਹਿੰਦਾ ਵੀ ਅੱਜ ਮੇਰੇ ਮਨ ਤੋਂ ਬਹੁਤ ਵੱਡਾ ਬੋਝ ਲਹਿ ਗਿਆ, ਵੀ ਤੂੰ ਸੈੱਟ ਹੋ ਗਿਆ ਨਾ, ਵੀ ਹੁਣ ਮੈਂ ਆਪਣੇ ਭਰਾ ਦੀ ਮਤਲਬ ਉਹਦੀ ਕਹਿ ਲਓ ਆਤਮਾ ਨੂੰ ਜਵਾਬ ਦੇਣ ਜੋਗਾ ਹੈਗਾ।
ਤੇ ਸੁਰਜੀਤ ਸਿੰਘ ਦਾ ਪੁੱਤਰ ਸੀ ਜਿਹੜਾ ਜੱਗੀ, ਉਹਨੂੰ ਵੀ ਐਂ ਲੱਗਦਾ ਸੀ ਵੀ ਮੇਰੇ ਤਾਇਆ ਜੀ ਤਾਂ ਰੱਬ ਹੀ ਨੇ, ਵੀ ਇੰਨਾ ਸ਼ਾਇਦ ਮੇਰਾ ਪਿਓ ਵੀ ਨਾ ਕਰਦਾ ਮੇਰਾ। ਚਲੋ ਸਮਾਂ ਗੁਜ਼ਰਿਆ ਤੇ ਇੱਕ ਦਿਨ ਬਲਵੰਤ ਸਿੰਘ ਆਪਣੇ ਭਤੀਜੇ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਕਿ ਪੁੱਤ ਦੇਖ, ਤੈਨੂੰ ਪਤਾ ਵੀ ਆਪਣੇ ਕੋਲ 14 ਕਿੱਲੇ ਜ਼ਮੀਨ ਦੇ ਆ, ਵੀ 7 ਤੈਨੂੰ ਆਉਂਦੇ ਆ, 7 ਮੇਰੇ ਮੁੰਡੇ ਨੂੰ ਆਉਂਦੇ ਆ, ਪਰ ਆਪਣੀ ਜ਼ਮੀਨ ਨਾ ਮਹਿੰਗੀ ਆ ਤੇ ਮੈਨੂੰ ਬਾਹਰ ਕਿਸੇ ਜ਼ਮੀਨ ਦੀ ਦੱਸ ਪਈ ਆ ਵੀ 35-40 ਕਿੱਲੇ ਜ਼ਮੀਨ ਦੇ ਇਕੱਠਾ ਟੱਕ ਵੇਚਦਾ ਕੋਈ, ਵੀ ਜੇ ਆਪਾਂ ਆਪਣੀ ਇਹ ਜ਼ਮੀਨ ਵੇਚ ਕੇ ਆਪਾਂ ਬਾਹਰ ਲੈ ਲਈਏ। ਤੇ ਉਹ ਕਹਿੰਦੇ ਵੀ ਤਾਇਆ ਜੀ, ਜੋ ਤੁਸੀਂ ਸੋਚਿਆ ਵਧੀਆ ਹੀ ਸੋਚਿਆ ਹੋਣਾ, ਵੀ ਕੋਈ ਗੱਲ ਨਹੀਂ, ਵੀ ਜੇ ਸੌਦਾ ਹੁੰਦਾ ਤਾਂ ਕਰ ਲਓ। ਉਹ ਕਹਿੰਦਾ ਪੁੱਤ ਤੈਨੂੰ ਕੋਈ ਇਤਰਾਜ਼ ਤਾਂ ਨਹੀਂ? ਉਹ ਕਹਿੰਦਾ ਵੀ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ। ਚਲੋ ਜਿਹੜਾ ਬਲਵੰਤ ਸਿੰਘ ਆ ਉਹ 14 ਕਿੱਲੇ ਜ਼ਮੀਨ ਦਾ ਸੌਦਾ ਕਰ ਲੈਂਦਾ ਤੇ ਜ਼ਮੀਨ ਵੇਚ ਦਿੰਦਾ। ਜ਼ਮੀਨ ਵੇਚ ਕੇ ਉਹ ਆਪਣੇ ਭਤੀਜੇ ਨੂੰ ਫਿਰ ਫੋਨ ਕਰਦਾ ਕਿ ਜ਼ਮੀਨ ਵਿਕ ਗਈ ਆ, ਇਹ ਇਸ ਰੇਟ ਵਿਕੀ ਆ, ਇੰਨੇ ਪੈਸੇ ਆ ਜਿਹੜੇ ਉਹ ਆਪਾਂ ਨੂੰ ਮਿਲ ਗਏ ਆ, ਤੇ ਹੁਣ ਜਿਹੜਾ ਉਹ 35 ਕਿੱਲਿਆਂ ਵਾਲਾ ਟੱਕ ਆ ਮੈਂ ਉਹਦਾ ਸੌਦਾ ਕਰਨਾ, ਤੂੰ ਆ ਜੀਂ। ਉਹ ਕਹਿੰਦਾ ਵੀ ਤਾਇਆ ਮੈਨੂੰ ਤਾਂ ਹਜੇ ਛੁੱਟੀ ਨਹੀਂ ਮਿਲਦੀ, ਵੀ ਸੌਦਾ ਤੁਸੀਂ ਕਰ ਲਓ। ਚਲ ਉਹ 2-3 ਦਿਨਾਂ ਦੇ ਵਿੱਚ ਹੀ 35 ਕਿੱਲੇ ਜ਼ਮੀਨ ਦਾ ਸੌਦਾ ਕਰ ਲੈਂਦਾ। ਉਹ ਜ਼ਮੀਨ ਉਹਨਾਂ ਦੇ ਪਿੰਡੋਂ ਬਾਹਰ ਸੀ ਤੇ ਸੌਦਾ ਕਰਕੇ ਉਹ ਉਹਨੂੰ ਦੱਸ ਦਿੰਦਾ ਵੀ ਇਸ ਰੇਟ ਆ ਜਿਹੜੇ 35 ਕਿੱਲਿਆਂ ਦਾ ਵੀ ਮੈਂ ਭਾਅ ਕਰਕੇ ਜ਼ਮੀਨ ਆਪਣੀ ਮੈਂ ਸਾਈ ਫੜਾਤੀ। ਤੇ ਸੁਰਜੀਤ ਸਿੰਘ ਦਾ ਮੁੰਡਾ ਜੱਗੀ ਕਹਿੰਦਾ ਵੀ ਠੀਕ ਹੈ ਤਾਇਆ ਜੀ, ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਹੁਣ ਆਪਾਂ ਬਿਆਨਾ ਫੜਾਉਣਾ, ਵੀ ਤੂੰ ਆ ਜੀਂ। ਉਹ ਕਹਿੰਦਾ ਵੀ ਹਜੇ ਮੈਨੂੰ ਛੁੱਟੀ ਨਹੀਂ, ਵੀ ਚੱਲ ਬਿਆਨਾ ਵੀ ਤੁਸੀਂ ਫੜਾ ਦਿਓ ਤੇ ਵੀ ਜਦੋਂ ਰਜਿਸਟਰੀ ਹੋਣੀ ਹੋਈ ਮੈਂ ਉਦੋਂ ਆ ਜੂੰ। ਤੇ ਚੱਲ ਬਲਵੰਤ ਸਿੰਘ ਆਪਣੇ ਭਤੀਜੇ ਨੂੰ ਕਹਿੰਦਾ ਅਗਲੇ ਦਿਨ ਫੋਨ ਕਰਕੇ ਵੀ ਬਿਆਨਾ ਮੈਂ ਫੜਾ ਦਿੱਤਾ, ਇੰਨਾ ਬਿਆਨਾ ਦਿੱਤਾ, ਆਹ ਪ੍ਰਨੋਟ ਭਰਿਆ, ਸਾਰਾ ਕੁਛ ਉਹਨੂੰ ਦੱਸ ਦਿੰਦਾ, ਤੇ ਜਿਹੜੀ ਅਗਲੇ ਮਹੀਨੇ ਆਪਾਂ ਰਜਿਸਟਰੀ ਕਰਾਉਣੀ ਆ 20 ਤਰੀਕ ਨੂੰ। ਉਹ ਕਹਿੰਦਾ ਵੀ ਠੀਕ ਹੈ। ਤੇ ਉਹ ਕਹਿੰਦਾ ਵੀ ਜੇ ਮੈਂ ਭੁੱਲ ਗਿਆ ਨਾ, ਤੂੰ ਐਂ ਕਰੀਂ, ਤੂੰ ਮੇਰੇ ਯਾਦ ਕਰਾ ਦੀਂ ਵੀ ਰਜਿਸਟਰੀ ਕਰਾਉਣੀ, ਵੀ ਕਿਤੇ ਐਵੇਂ ਹੈ ਨਾ ਮੈਂ ਵੀ ਭੁੱਲ ਜਾਂ, ਤੇ ਤੂੰ ਛੁੱਟੀ ਦਾ ਪ੍ਰਬੰਧ ਪਹਿਲਾਂ ਹੀ ਕਰਕੇ ਰੱਖੀਂ। ਉਹ ਕਹਿੰਦਾ ਠੀਕ ਆ। ਚਲੋ 20 ਤਰੀਕ ਤੋਂ ਪਹਿਲਾਂ ਉਹ 18 ਤਰੀਕ ਨੂੰ ਫੋਨ ਕਰਦਾ ਆਪਦੇ ਤਾਏ ਨੂੰ ਵੀ ਤਾਇਆ ਪਰਸੋਂ ਦੀ ਮੈਂ ਛੁੱਟੀ ਲੈ ਲਈ ਆ, ਵੀ ਮੈਂ ਕੱਲ੍ਹ ਨੂੰ ਸ਼ਾਮ ਨੂੰ ਆ ਜਾਊਂਗਾ, ਵੀ ਪਰਸੋਂ ਆਪਾਂ ਰਜਿਸਟਰੀ ਕਰਾਉਣੀ ਆ। ਪਰ ਬਲਵੰਤ ਸਿੰਘ ਨੇ ਉਹ ਰਜਿਸਟਰੀ ਸੀ ਜਿਹੜੀ ਉਹ 15 ਤਰੀਕ ਨੂੰ ਹੀ ਕਰਾ ਲਈ ਸੀ ਤੇ ਉਹ ਆਪਣੇ ਭਤੀਜੇ ਨੂੰ ਸੱਚ ਨਹੀਂ ਦੱਸਦਾ। ਉਹਨੂੰ ਕਹਿੰਦਾ ਕਿ ਪੁੱਤ ਵੀ ਉਹਨਾਂ ਦੇ ਘਰੇ ਨਾ ਮਰਗ ਹੋ ਗਈ, ਵੀ ਮੈਂ ਤੈਨੂੰ ਫੋਨ ਕਰਨ ਹੀ ਵਾਲਾ ਸੀ, ਚੱਲ ਤੂੰ ਕਰ ਲਿਆ, ਵੀ ਰਜਿਸਟਰੀ ਨਹੀਂ ਹੁਣ ਹੋਣੀ, 10 ਦਿਨ ਠਹਿਰ ਕੇ ਹੋਊਗੀ। ਉਹ ਕਹਿੰਦਾ ਠੀਕ ਹੈ ਤਾਇਆ, ਫਿਰ ਮੈਂ ਉਦੋਂ ਹੀ ਆਊਂ, ਕਹਿੰਦਾ ਮੈਨੂੰ ਦੱਸ ਦਿਓ। ਚਲੋ ਭਾਈ 10 ਦਿਨ ਲੰਘੇ, ਫਿਰ 15 ਲੰਘੇ, ਕਰਦੇ ਕਰਾਉਂਦੇ ਮਹੀਨਾ 2 ਮਹੀਨੇ ਲੰਘ ਗਏ। ਤਾਇਆ ਰੋਜ਼ ਕੋਈ ਨਾ ਕੋਈ ਬਹਾਨਾ ਮਾਰ ਦਿਆ ਕਰੇ। ਉਹਨੇ ਆਪਣੇ ਭਤੀਜੇ ਨੂੰ ਨਾ ਦੱਸਿਆ ਵੀ ਮੈਂ ਰਜਿਸਟਰੀ ਕਰਾ ਲਈ ਆ। ਤੇ ਚਲੋ ਇੱਕ ਦਿਨ ਫਿਰ ਉਹ ਆਉਂਦਾ, ਜਦੋਂ ਉਹ ਆਇਆ ਤੇ ਉਹਨੇ ਘਰ ਗੱਲ ਕੀਤੀ ਆਪਣੀ ਮਾਂ ਕੋਲ ਵੀ ਮੰਮੀ ਤਾਇਆ ਤਾਂ ਮੈਨੂੰ ਉਦੋਂ ਕਹਿੰਦਾ ਸੀ ਹਨਾ ਵੀ ਜ਼ਮੀਨ ਦੀ ਰਜਿਸਟਰੀ ਕਰਾਉਣੀ ਆ, ਵੀ ਬਿਆਨਾ ਵੀ ਫੜਾਇਆ ਹੋਇਆ, ਪੈਸੇ ਦਿੱਤੇ ਹੋਏ ਆ, ਤੇ ਵੀ ਰਜਿਸਟਰੀ ਉਹ ਟਾਲ ਮਟੋਲ ਕਰ ਰਹੇ ਆ, ਵੀ ਕੋਈ ਨੁਕਸਾਨ ਤਾਂ ਨਹੀਂ ਹੁੰਦਾ। ਉਹ ਕਹਿੰਦੀ ਵੀ ਦੇਖ ਪੁੱਤ, ਸਾਨੂੰ ਕਿਹੜਾ ਬੰਦੇ ਗੱਲ ਦੱਸਦੇ ਆ, ਵੀ ਤੂੰ ਪੁੱਛ ਆਪਦੇ ਤਾਏ ਨੂੰ। ਚਲੋ ਆਪਦੇ ਤਾਏ ਨੂੰ ਕਹਿੰਦਾ ਵੀ ਤਾਇਆ ਐਂ ਤਾਂ ਆਪਣਾ ਬਿਆਨਾ ਦਿੱਤਾ ਹੋਇਆ, ਵੀ ਕੱਲ੍ਹ ਨੂੰ ਅਗਲਾ ਮੁੱਕਰ ਜੇ, ਵੀ ਰਜਿਸਟਰੀ ਨੂੰ ਕਹੋ ਨਾ ਤੁਸੀਂ। ਕਹਿੰਦਾ ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਕਹਿੰਦਾ ਉਹ ਆਪਣੇ ਬੰਦੇ ਨੇ, ਐਡੀ ਗੱਲ ਨਹੀਂ ਹੈਗੀ ਗੀ।
ਤੇ ਚੱਲ ਭਈ ਉਹ ਚਲਿਆ ਜਾਂਦਾ ਛੁੱਟੀ ਕੱਟ ਕੇ, ਤੇ ਫਿਰ ਉਹਨੂੰ ਐਂ ਲੱਗਦਾ ਵੀ ਤਾਇਆ ਤਾਂ ਨਾਂ ਹੀ ਨਹੀਂ ਲੈਂਦਾ। ਤੇ ਉਹ ਨਾ ਉਹਦਾ ਕੋਈ ਦੋਸਤ ਹੁੰਦਾ ਗਾਂਹ ਦੀ ਗਾਂਹ, ਤੇ ਉਹ ਦੋਸਤ ਤੋਂ ਪਤਾ ਕਰਦਾ ਕਚਹਿਰੀਆਂ ਦੇ ਵਿੱਚੋਂ। ਤੇ ਜਦੋਂ ਉਹ ਪਤਾ ਕਰਦਾ, ਉਹਨੂੰ ਐਂ ਪਤਾ ਲੱਗਦਾ ਵੀ ਜਿਹੜੀ ਜ਼ਮੀਨ ਆ 35 ਕਿੱਲੇ ਲਈ ਸਾਰੀ, ਵੀ ਉਹ ਮੇਰੇ ਤਾਏ ਦੇ ਨਾਮ ਬੋਲਦੀ ਆ, ਬਲਵੰਤ ਸਿੰਘ ਦੇ। ਤੇ ਉਹ ਤਾਏ ਨੂੰ ਫੋਨ ਕਰਦਾ, ਕਹਿੰਦਾ ਤਾਇਆ ਤੂੰ ਜ਼ਮੀਨ ਸਾਰੀ ਆਪਣੇ ਨਾਂ ਕਰਾ ਲਈ ਤੇ ਤੂੰ ਮੈਨੂੰ ਦੱਸਿਆ ਹੀ ਨਹੀਂ। ਉਹ ਕਹਿੰਦਾ ਪੁੱਤ ਦੱਸਣ ਵਾਲੀ ਕੀ ਗੱਲ ਸੀ, ਪਹਿਲਾਂ ਮੈਨੂੰ ਐਂ ਦੱਸ ਵੀ ਤੇਰਾ ਤੇ ਮੇਰਾ ਕੁਛ ਵੰਡਿਆ, ਤੂੰ ਮੇਰਾ ਭਤੀਜਾ, ਮੈਂ ਤੇਰਾ ਕਦੇ ਮਾੜਾ ਚਾਹੂੰ? ਉਹ ਕਹਿੰਦਾ ਗੱਲ ਮਾੜਾ ਚਾਹੁਣ ਦੀ ਨਹੀਂ, ਵੀ ਤੁਸੀਂ ਘੱਟੋ ਘੱਟ ਮੈਨੂੰ ਦੱਸਣਾ ਤਾਂ ਸੀ, ਵੀ ਇਤਰਾਜ਼ ਤਾਂ ਮੈਨੂੰ ਕੋਈ ਨਹੀਂ, ਵੀ ਜਦੋਂ ਤੁਸੀਂ ਮੇਰਾ ਇੰਨਾ ਕਰਦੇ ਹੋ ਵੀ ਜ਼ਮੀਨ ਕਿੱਧਰ ਜਾਂਦੀ ਆ। ਉਹ ਕਹਿੰਦਾ ਅਸਲ ਦੇ ਵਿੱਚ ਪੁੱਤ ਥੋੜ੍ਹੇ ਦਿਨ ਪਹਿਲਾਂ ਹੀ ਰਜਿਸਟਰੀ ਕਰਾਈ ਆ, ਵੀ ਐਮਰਜੈਂਸੀ ਮੈਨੂੰ ਰਜਿਸਟਰੀ ਕਰਾਉਣੀ ਪਈ, ਵੀ ਉਹ ਮਸਾਂ ਮੰਨੇ ਸੀਗੇ। ਉਹ ਕਹਿੰਦਾ ਚੱਲ ਠੀਕ ਆ। ਚਲੋ ਭਾਈ ਉਸ ਤੋਂ ਬਾਅਦ ਉਹਨੂੰ ਐਂ ਹੁੰਦਾ ਵੀ ਤਾਏ ਨੇ ਕਿੱਧਰ ਜ਼ਮੀਨ ਲੈ ਕੇ ਜਾਣੀ ਆ, ਠੇਕਾ ਹਿੱਸਾ ਘਰ ਦੇ ਵਿੱਚ ਆਉਂਦਾ ਸੀਗਾ। ਇਸੇ ਤਰ੍ਹਾਂ ਸਾਲ ਦੋ ਸਾਲ ਲੰਘ ਜਾਂਦੇ ਆ। ਉਸ ਤੋਂ ਬਾਅਦ ਇੱਕ ਦਿਨ ਜੱਗੀ ਦੀ ਮਾਂ ਜਿਹੜੀ ਉਹ ਆਪਣੇ ਜੇਠ ਨੂੰ ਕਹਿੰਦੀ ਆ ਵੀ ਜੱਗੀ ਦਾ ਆਪਾਂ ਕੋਈ ਹੁਣ ਵਿਆਹ ਕਰਨਾ, ਰਿਸ਼ਤਾ ਵੇਖੀਏ ਹੈ ਨਾ, ਵੀ ਨੌਕਰੀ ਕਰਦਾ, ਵੀ ਹੁਣ ਇਹਦੀ ਬਦਲੀ ਵੀ ਹੋ ਜੂ। ਤੇ ਉਹ ਟਾਲ ਮਟੋਲ ਕਰਦਾ ਰਹਿੰਦਾ। ਤੇ ਜੱਗੀ ਦੀ ਮਾਂ ਜਿਹੜੀ ਉਹ ਵੀ ਬਿਮਾਰ ਹੋ ਜਾਂਦੀ ਆ ਤੇ ਉਹਨੂੰ ਅਟੈਕ ਹੋ ਜਾਂਦਾ, ਉਹਦੀ ਵੀ ਮੌਤ ਹੋ ਜਾਂਦੀ ਆ। ਤੇ ਜੱਗੀ ਵਿਚਾਰਾ ਇਕੱਲਾ ਰਹਿ ਜਾਂਦਾ। ਭਾਵੇਂ ਉਹਦੇ ਤਾਇਆ ਤਾਈ ਤੇ ਉਹਦੇ ਬੱਚੇ ਹੈਗੇ ਸੀ ਘਰ 'ਚ, ਪਰ ਫਿਰ ਵੀ ਉਹਦੇ ਮਾਂ ਪਿਓ ਤਾਂ ਉਹਦਾ ਵਿਆਹ ਦੇਖੇ ਬਿਨਾਂ ਵੀ ਤੁਰ ਗਏ। ਉਹਨੂੰ ਬੜਾ ਦੁੱਖ ਹੁੰਦਾ ਤੇ ਉਹ ਨਾ ਛੁੱਟੀ ਲੈ ਕੇ ਲੰਬੀ ਘਰ ਆ ਜਾਂਦਾ। ਜਦੋਂ ਉਹ ਡਿਊਟੀ 'ਤੇ ਨਹੀਂ ਜਾਂਦਾ ਤੇ ਉਹਦੇ ਤਾਏ ਨੂੰ ਵੀ ਫਿਕਰ ਹੋ ਜਾਂਦਾ। ਉਹ ਕਹਿੰਦਾ ਵੀ ਪੁੱਤ ਹੁਣ ਤੂੰ ਡਿਊਟੀ ਜੁਆਇਨ ਕਰ ਲਾ। ਉਹ ਕਹਿੰਦਾ ਵੀ ਤਾਇਆ ਮੇਰਾ ਜੀਅ ਨਹੀਂ ਕਰਦਾ, ਵੀ ਮੇਰੇ ਮਾਂ ਪਿਓ ਇਸ ਦੁਨੀਆ 'ਤੇ ਜਿਵੇਂ ਆਏ ਸੀ ਉਵੇਂ ਹੀ ਚਲੇ ਗਏ, ਵੀ ਮੈਂ ਤਾਂ ਉਹਨਾਂ ਨੂੰ ਨੂੰਹ ਦਾ ਸੁੱਖ ਵੀ ਨਹੀਂ ਦੇ ਸਕਿਆ। ਤੇ ਚੱਲ ਉਹਨੂੰ ਕਹਿੰਦਾ ਵੀ ਮੈਂ ਨਾ ਇੱਥੇ ਰਹਿਣਾ ਨਹੀਂ ਚਾਹੁੰਦਾ, ਵੀ ਤੁਸੀਂ ਐਂ ਕਰੋ ਜਿਹੜੀ ਜ਼ਮੀਨ ਹੈਗੀ ਵੀ ਉਹ ਤੁਸੀਂ ਰੱਖ ਲਓ ਤੇ ਵੀ ਮੈਨੂੰ ਪੈਸੇ ਦੇ ਦਿਓ, ਤੇ ਵੀ ਮੈਂ ਕਿਤੇ ਹੋਰ ਜ਼ਮੀਨ ਲਊਂਗਾ, ਵੀ ਮੈਂ ਇੱਥੇ ਰਹਿਣਾ ਨਹੀਂ ਗਾ, ਵੀ ਮੇਰਾ ਨਹੀਂ ਇੱਥੇ ਜੀਅ ਲੱਗਦਾ। ਤੇ ਉਹ ਕਹਿੰਦਾ ਕਿਹੜੀ ਜ਼ਮੀਨ ਆ? ਉਹ ਕਹਿੰਦਾ ਵੀ ਤਾਇਆ ਉਹੀ ਜ਼ਮੀਨ ਜਿਹੜੀ ਤੁਸੀਂ ਲਈ ਆ। ਕਹਿੰਦਾ ਉਹ ਜ਼ਮੀਨ ਤਾਂ ਮੇਰੀ ਆ। ਉਹ ਕਹਿੰਦਾ ਵੀ ਨਾਂ ਤੁਹਾਡੇ ਆ, ਵੀ ਹੈਗੀ ਤਾਂ ਆਪਣੀ ਅੱਧੀ ਅੱਧੀ। ਲੈ ਕਹਿੰਦਾ ਤੂੰ ਕਮਾਲ ਕਰਦਾ, ਕਹਿੰਦਾ ਇੱਕ ਤਾਂ ਮੈਂ ਤੈਨੂੰ ਆਪਦੇ ਘਰ 'ਚ ਰੱਖੀ ਬੈਠਾ, ਕਿੰਨਾ ਚਿਰ ਤੇਰੀ ਮਾਂ ਨੂੰ ਅਸੀਂ ਖਵਾਈ ਗਏ ਆ, ਤੇ ਤੂੰ ਕਹਿੰਦਾ ਜ਼ਮੀਨ 'ਤੇ ਵੀ ਹੱਕ ਜਤਾਉਣ ਲੱਗ ਗਿਆ। ਉਹ ਕਹਿੰਦਾ ਵੀ ਤਾਇਆ ਤੈਨੂੰ ਪਤਾ ਹੋਣਾ ਚਾਹੀਦਾ ਉਹ ਜ਼ਮੀਨ ਮੇਰੇ ਪਿਓ ਦੀ ਆ। ਉਹ ਕਹਿੰਦਾ ਵੀ ਤੇਰਾ ਪਿਓ ਮੇਰਾ ਭਰਾ ਸੀ ਨਾ, ਮੇਰੇ ਭਰਾ ਦੀ ਜ਼ਮੀਨ ਮੇਰੀ ਸੀ ਤੇ ਮੇਰੇ ਭਰਾ ਨੂੰ ਜ਼ਮੀਨ ਮੇਰੇ ਪਿਓ ਨੇ ਦਿੱਤੀ ਸੀ ਤੇ ਮੇਰੇ ਪਿਓ ਦੀ ਜ਼ਮੀਨ 'ਤੇ ਮੇਰਾ ਹੱਕ ਆ। ਉਹ ਕਹਿੰਦਾ ਵੀ ਫਿਰ ਮੇਰੇ ਪਿਓ ਦੀ ਜ਼ਮੀਨ 'ਤੇ ਮੇਰਾ ਹੱਕ ਆ। ਉਹ ਕਹਿੰਦਾ ਜਦੋਂ ਮੇਰਾ ਭਰਾ ਹੀ ਨਹੀਂ ਰਿਹਾ, ਤੇਰੇ ਨਾਲ ਮੇਰਾ ਕੀ ਰਿਸ਼ਤਾ? ਮੁੱਕਰ ਜਾਂਦਾ ਸਾਫ਼। ਤੇ ਉਹ ਵਿਚਾਰਾ ਬੜਾ ਸੋਚਦਾ ਵੀ ਆਹ ਕੀ ਗੱਲ ਹੋ ਗਈ। ਪਰ ਹੁਣ ਉਹ ਲੜੇ ਵੀ ਕੀ ਇਹਦੇ ਨਾਲ ਲੜੇ ਹੈ ਨਾ, ਜਦੋਂ ਰਜਿਸਟਰੀ ਹੋਈ ਸੀ ਉਹਦੇ ਨਾਮ ਹੋਈ ਸੀਗੀ, ਤੇ ਉਹ ਕੀ ਕਰ ਸਕਦਾ ਸੀ। ਚਲੋ ਉਹਨੇ ਊਂ ਤਾਂ ਰੌਲਾ ਰੂਲਾ ਪਾਇਆ, ਪਰ ਰੌਲੇ ਨੂੰ ਕੌਣ ਸੁਣਦਾ ਗਾ। ਤੇ ਉਸ ਤੋਂ ਬਾਅਦ ਭਾਈ ਚਲੋ ਉਹ ਛੱਡ ਜਾਂਦਾ ਉਹ ਘਰ, ਘਰ ਛੱਡ ਕੇ ਜਿੱਥੇ ਉਹਦੀ ਡਿਊਟੀ ਸੀ ਉੱਥੇ ਹੀ ਰਹਿਣ ਲੱਗ ਜਾਂਦਾ, ਭਾਵੇਂ ਉਹਦੀ ਸਰਕਾਰੀ ਨੌਕਰੀ ਸੀਗੀ। ਚਲੋ ਹੌਲੀ ਹੌਲੀ ਥੋੜ੍ਹਾ ਸਮਾਂ ਗੁਜ਼ਰਦਾ ਤੇ ਉਹਦਾ ਵਿਆਹ ਹੋ ਜਾਂਦਾ। ਹੁਣ ਵਿਆਹ ਵੀ ਕਰਾਉਣਾ ਸੀ, ਜਦੋਂ ਮਾਂ ਪਿਓ ਤਾਂ ਹੈ ਨਹੀਂ ਸੀ ਸਿਰ 'ਤੇ। ਵਿਆਹ ਕਰਾ ਕੇ ਆਪਣੀ ਪਤਨੀ ਨਾਲ ਉਸੇ ਸ਼ਹਿਰ ਦੇ ਵਿੱਚ ਰਹਿਣ ਲੱਗ ਜਾਂਦਾ ਤੇ ਉਹਨੇ ਕਦੇ ਮੁੜ ਕੇ ਪਿੰਡ ਗੇੜਾ ਨਾ ਮਾਰਿਆ। ਤੇ ਹੌਲੀ ਹੌਲੀ ਫਿਰ ਉਹ ਹੈ ਨਾ ਸਬਰ ਕਹਿੰਦੇ ਹੁੰਦੇ ਆ ਕਿਸੇ ਦਾ ਸਬਰ ਆ ਜਿਹੜਾ, ਫਿਰ ਉਸੇ ਬਲਵੰਤ ਦਾ ਜਿਹੜਾ ਮੁੰਡਾ ਸੀ ਉਹ ਨਸ਼ਿਆਂ ਦੇ ਵਿੱਚ ਪੈ ਜਾਂਦਾ।
ਨਸ਼ੇ ਬਹੁਤ ਜ਼ਿਆਦਾ ਕਰਦਾ ਉਹ। ਤੇ ਇੱਕ ਦਿਨ ਉਹ ਨਸ਼ੇ ਦੇ ਜਦੋਂ ਟੀਕਾ ਲਾਉਂਦਾ ਨਸ਼ੇ ਦਾ, ਤੇ ਉਹਦੀ ਉੱਥੇ ਹੀ ਮੌਤ ਹੋ ਜਾਂਦੀ ਆ, ਖੇਤ ਦੇ ਵਿੱਚ ਹੀ। ਜਿਹੜਾ ਖੇਤ ਉਹਨੇ ਜ਼ਮੀਨ ਲਈ ਸੀ, ਉਸੇ ਜ਼ਮੀਨ ਦੇ ਵਿੱਚ ਉਹ ਮਰਿਆ ਪਿਆ ਹੁੰਦਾ। ਤੇ ਉਸ ਤੋਂ ਬਾਅਦ ਬਲਵੰਤ ਆ ਜਿਹੜਾ ਉਹ ਰੋਂਦਾ ਕੁਰਲਾਉਂਦਾ, ਕਿਹੜਾ ਵੇਲਾ ਹੱਥ ਆਉਣਾ ਸੀ। ਤੇ ਜਦੋਂ ਉਹ ਕੁੜੀ ਦਾ ਵਿਆਹ ਕਰ ਦਿੰਦਾ, ਫਿਰ ਆਪਦੀ ਦਾ ਕੁੜੀ ਦਾ ਵਿਆਹ ਕਰਕੇ ਉਹ 'ਤੇ ਪੈਸੇ ਪੂਸੇ ਲਾਉਂਦਾ, ਤੇ ਚਲ ਕੁੜੀ ਵਿਆਹ ਕੇ ਸਹੁਰੇ ਘਰ ਚਲੀ ਜਾਂਦੀ ਆ। ਪਰ ਉਸ ਤੋਂ ਬਾਅਦ ਉਸੇ ਬਲਵੰਤ ਸਿੰਘ ਨੂੰ ਤੇ ਉਹਦੀ ਪਤਨੀ ਨੂੰ ਦੋਨਾਂ ਨੂੰ ਕੈਂਸਰ ਹੋ ਜਾਂਦਾ। ਬਲਵੰਤ ਸਿੰਘ ਨੂੰ ਗਲੇ ਦਾ ਕੈਂਸਰ ਤੇ ਉਹਦੀ ਪਤਨੀ ਨੂੰ ਰੀੜ੍ਹ ਦੀ ਹੱਡੀ ਦਾ ਕੈਂਸਰ, ਇਕੱਠਿਆਂ ਨੂੰ ਹੁੰਦਾ। ਤੇ ਫਿਰ ਉਹ ਬੜਾ ਤੜਫਦੇ ਆ ਮੰਜੇ ਤੇ ਪਏ, ਬਹੁਤ ਉਹ ਔਖੇ ਹੁੰਦੇ ਆ, ਬਹੁਤ ਸਾਰਾ ਉਹਨਾਂ ਦੇ ਇਲਾਜ ਤੇ ਪੈਸਾ ਲੱਗ ਜਾਂਦਾ। ਉਹੀ ਧੀ ਜਵਾਈ ਫਿਰ ਉਹਨੂੰ ਸਾਂਭਦੇ ਆ। ਤੇ ਫਿਰ ਜਦੋਂ ਇਸ ਗੱਲ ਦਾ ਜੱਗੀ ਨੂੰ ਪਤਾ ਲੱਗਦਾ, ਤੇ ਉਹ ਮਤਲਬ ਉਹ ਪਰਮਾਤਮਾ ਨੂੰ ਇਹੀ ਕਹਿੰਦਾ ਵੀ ਪਰਮਾਤਮਾ, ਮੈਂ ਤਾਂ ਕਦੇ ਦਿਲੋਂ ਇਹ ਗੱਲ ਕੱਢੀ ਵੀ ਨਹੀਂ ਸੀ ਵੀ ਉਹਨਾਂ ਨਾਲ ਕੁਛ ਇਸ ਤਰ੍ਹਾਂ ਦਾ ਹੋਵੇ, ਵੀ ਪਰ ਤੂੰ ਹੀ ਨਿਬੇੜੇ ਕਰਨ ਵਾਲਾ। ਤੇ ਫਿਰ ਉਹ ਜਦੋਂ ਵੀ ਕਿਸੇ ਨੂੰ ਆਪਦੀ ਗੱਲ ਦੱਸਦਾ ਨਾ, ਉਹ ਇਹੀ ਕਹਿੰਦਾ ਵੀ ਕਈ ਵਾਰੀ ਕਿਸੇ ਬੰਦੇ ਦਾ ਸਬਰ ਨਾ ਤੁਹਾਨੂੰ ਲੈ ਕੇ ਬਹਿ ਜਾਂਦਾ, ਵੀ ਮੈਂ ਸਬਰ ਕਰ ਲਿਆ, ਹੁਣ ਮੇਰੇ ਪਿਓ ਦੀ ਜ਼ਮੀਨ ਤੇ ਮੇਰਾ ਹੱਕ ਸੀ, ਵੀ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਸੀ, ਠੀਕ ਹੈ, ਮੈਂ ਉਹ 'ਤੇ ਭਰੋਸਾ ਕੀਤਾ ਸੀ, ਵੀ ਜੇ ਮੈਂ ਨੌਕਰੀ ਲਈ ਸੀ ਤਾਂ ਉਹ ਮੇਰੀ ਆਪਣੀ ਕਾਬਲੀਅਤ ਸੀ, ਤੇ ਜ਼ਮੀਨ 'ਤੇ ਤਾਂ ਮੇਰਾ ਹੱਕ ਹੈਗਾ ਹੀ ਸੀ ਨਾ। ਜੇ ਮੈਨੂੰ ਇੰਨਾ ਹੀ ਪਤਾ ਹੁੰਦਾ ਵੀ ਮੇਰਾ ਤਾਇਆ ਮੇਰੇ ਨਾਲ ਇਸ ਤਰ੍ਹਾਂ ਧੋਖਾ ਕਰੂ, ਤੇ ਮੈਂ ਕਦੇ ਉਹ 'ਤੇ ਯਕੀਨ ਹੀ ਨਾ ਕਰਦਾ, ਵੀ ਮੈਂ ਤਾਂ ਉਹਨੂੰ ਆਪਣੇ ਪਿਓਆਂ ਤੋਂ ਵੀ ਵੱਧ ਸਤਿਕਾਰ ਦਿੱਤਾ ਸੀ, ਪਰ ਉਹਦੇ ਸਤਿਕਾਰ ਆ ਜਿਹੜਾ ਉਹ ਹਜਮ ਨਹੀਂ ਆਇਆ। ਫਿਰ ਇਸ ਤਰ੍ਹਾਂ ਉਹਨਾਂ ਦੋਨਾਂ ਜੀਆਂ ਦੀ ਮੌਤ ਹੋ ਜਾਂਦੀ ਆ। ਤੇ ਫਿਰ ਸਾਰੇ ਲੋਕ ਇਹੀ ਕਹਿੰਦੇ ਆ ਵੀ ਨਰਕ ਸੁਰਗ ਇੱਥੇ ਹੀ ਆ, ਵੀ ਜਦੋਂ ਆਪਾਂ ਕਿਸੇ ਨਾਲ ਮਾੜਾ ਕਰਦੇ ਆ ਨਾ, ਉਹ ਆਪਣੇ ਨਾਲ ਹੋ ਜਾਂਦਾ। ਕਦੇ ਵੀ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਚਾਹੇ ਭਰਾ ਚਾਹੇ ਭਤੀਜਾ, ਕੋਈ ਵੀ ਆ ਸਾਡਾ ਨੇੜਲਾ ਜਾਂ ਕੋਈ ਬੇਗਾਨਾ। ਕਦੇ ਵੀ ਕਿਸੇ ਦੀ ਕਮਾਈ ਤੇ, ਕਿਸੇ ਦੀ ਪ੍ਰਾਪਰਟੀ ਤੇ ਇਸ ਤਰ੍ਹਾਂ ਹੱਕ ਨਾ ਜਤਾਓ ਵੀ ਜੇ ਅਗਲਾ ਤੁਹਾਨੂੰ ਹੱਕ ਦਿੰਦਾ ਤੇ ਤੁਸੀਂ ਉਹਨੂੰ ਹੜੱਪ ਲਓ, ਕਿਉਂਕਿ ਸਾਨੂੰ ਇਹ ਪਤਾ ਵੀ ਜ਼ਮੀਨਾਂ, ਜਾਇਦਾਦਾਂ, ਕੋਠੀਆਂ, ਕਾਰਾਂ ਸਭ ਕੁਛ ਇੱਥੇ ਹੀ ਰਹਿ ਜਾਣਾ ਹੁੰਦਾ। ਬਸ ਆਪਣੀ ਮਿਹਨਤ ਤੇ ਆਪਣਾ ਸਬਰ ਰੱਖੋ, ਜਿੰਨੀ ਮਿਹਨਤ ਕਰੋਗੇ ਉਨਾ ਤੁਹਾਨੂੰ ਮਿਲ ਜੂਗਾ। ਜੇ ਤੁਹਾਡੇ ਕੋਲੇ 20 ਲੱਖ ਦੀ ਗੱਡੀ ਆ ਤਾਂ ਵੀ ਤੁਹਾਡਾ ਟਾਈਮ ਲੰਘ ਜਾਣਾ, ਤੇ ਜੇ ਤੁਹਾਡੇ ਕੋਲੇ 4 ਲੱਖ ਦੀ ਆ ਫਿਰ ਵੀ ਲੰਘ ਜਾਣਾ। ਜੇ ਅਸੀਂ ਸੁਪਨਾ ਵੇਖਦੇ ਆ ਨਾ ਵੀ ਸਾਡੇ ਕੋਲ 20 ਲੱਖ ਦੀ ਗੱਡੀ ਹੋਵੇ, ਤਾਂ ਸਾਨੂੰ 20-20 ਘੰਟੇ ਜਾਗ ਕੇ ਮਿਹਨਤ ਕਰਨੀ ਪਊਗੀ। ਇਸ ਕਰਕੇ ਕਦੇ ਵੀ ਕਿਸੇ ਦੀ ਬਣੀ ਬਣਾਈ ਪ੍ਰਾਪਰਟੀ ਤੇ ਆਪਣਾ ਹੱਕ ਨਾ ਜਤਾਓ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਆਪਣੀ ਪਹਿਲਾਂ ਵਾਲੀ ਕਹਾਣੀ ਦੇ comment ਸਾਂਝੇ ਕਰਦੇ ਹਾਂ। ਪਹਿਲਾ comment ਹੈ ਪ੍ਰਗਟ ਸਿੰਘ, ਇਹ ਮੇਰੀ ਭੈਣ ਗੁਰਮੀਤ ਮੱਖੂ, ਦੀਦੀ ਜੀ ਬਹੁਤ ਸੋਹਣੀ ਕਹਾਣੀ ਹੈ। ਅੱਗੇ ਬਲਜੀਤ ਕੌਰ ਜੀ, ਹਾਂਜੀ ਕਿਰਨ ਪੁੱਤ ਬਹੁਤ ਵਧੀਆ ਸਟੋਰੀ। ਅੱਗੇ SKI, ਇਹਨਾਂ ਦਾ ਕੋਈ ਨਾਮ ਨਹੀਂ ਸ਼ੋਅ ਹੁੰਦਾ, ਹੈਂਡਲ ਨੇਮ ਸ਼ੋਅ ਹੁੰਦਾ। Nice story, God bless you. ਅੱਗੇ ਅਵਿਰਾਜ ਸਿੰਘ, ਇਹ ਮੇਰੀ ਭੈਣ ਅਮਨ ਮਖੂ ਤੋਂ, ਇਹ ਗੁਰਮੀਤ ਭੈਣ ਦੇ ਦਰਾਣੀ ਜੀ ਆ।
ਦੀਦੀ ਜੀ, ਗੁੱਡ ਸਟੋਰੀ। ਅੱਗੇ ਕਸ਼ਮੀਰ ਖੱਖ ਜੀ, ਨਾਈਸ ਸਟੋਰੀ। ਅੱਗੇ ਰਕੇਸ਼ ਸਹਾਰਨ, ਨਾਈਸ ਜੀ। Raj, very nice story. Sidhu Sidhu, nice story sister. ਅੱਗੇ ਬਲਜਿੰਦਰ ਸਿੰਘ ਜੀ, nice story. Rajkumar, very good story. ਅੱਗੇ ਨਰਿੰਦਰ ਕੌਰ ਜੀ, ਬਹੁਤ ਸੋਹਣੀ ਕਹਾਣੀ ਹੈ ਜੀ। ਅੱਗੇ ਮੇਰੀ ਭੈਣ ਬੱਬਲ, ਅਗਮਜੋਤ ਨਾਮ ਦੀ ਆਈਡੀ ਬਣੀ ਆ, ਅਗਮ ਇਹਨਾਂ ਦੇ ਬੱਚੇ ਦਾ ਨਾਮ ਆ। ਸਾਡੇ ਦੇਸ਼ ਵਿੱਚ ਰੇਪ ਹੋ ਰਹੇ ਆ ਪਰ ਇਨਸਾਫ ਨਹੀਂ ਮਿਲਦਾ। ਜੇ ਅਨੀਤਾ ਵਰਗੀ IPS officer ਹੋਵੇ ਤਾਂ ਇਨਸਾਫ ਜ਼ਰੂਰ ਮਿਲੂਗਾ। ਹਾਂਜੀ, ਬਿਲਕੁਲ। ਸਾਡੇ ਜਿਹੜੇ ਸਾਡਾ ਕਾਨੂੰਨ ਆ, ਜਿਨ੍ਹਾਂ ਕੋਲ ਪਾਵਰ ਆ, ਸਾਡਾ ਕਹਿ ਲਓ ਪੁਲਿਸ ਡਿਪਾਰਟਮੈਂਟ ਆ, ਜੇ ਉਹ ਆਪਣੀ ਪਾਵਰ ਦੀ ਸਹੀ ਵਰਤੋਂ ਕਰੇ ਤਾਂ ਕਾਫੀ ਹੱਦ ਤੱਕ ਕ੍ਰਾਈਮ ਆ ਜਿਹੜੇ ਘੱਟ ਜਾਣਗੇ। ਅੱਗੇ ਬਨੀਤਾ ਰਾਣੀ, ਦੀਦੀ ਜੀ ਬਹੁਤ ਸੋਹਣੀ ਸਟੋਰੀ ਹੈ, ਧੰਨਵਾਦ ਜੀ। ਅੱਗੇ Sukhnoor Singh Sidhu, nice story sister. ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ ਪਿਆਰ ਤੇ ਸਪੋਰਟ ਕਰਨ ਲਈ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੇ ਆਸ-ਪਾਸ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਆ ਜਾਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਆਪਾਂ ਨਾਮ ਗੁਪਤ ਰੱਖ ਕੇ ਆਪਣੇ ਚੈਨਲ ਤੇ ਜ਼ਰੂਰ ਸੁਣਾਵਾਂਗੇ ਤਾਂ ਕਿ ਕਿਸੇ ਨੂੰ ਕੋਈ ਸਿੱਖਿਆ ਜਾਂ ਸੇਧ ਮਿਲ ਸਕੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।